ਸੋਨਾ ਖਰੀਦਣ ਵਾਲੇ ਲੋਕਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ। ਦੱਸਿਆ ਜਾ ਰਿਹਾ ਹੈ ਕਿ ਸੋਨੇ ਦੀਆਂ ਕੀਮਤਾਂ ਹੇਠਾਂ ਨੂੰ ਡਿੱਗਣ ਵਾਲੀਆਂ। ਜੀ ਹਾਂ, 40,000 ਤੱਕ ਸੋਨਾ ਪਹੁੰਚਣ ਵਾਲਾ ਹੈ। ਇਹ ਸੁਣ ਕੇ ਤੁਸੀਂ ਵੀ ਹੈਰਾਨ ਹੋਏ ਹੋਗੇ, ਪਰ ਮਾਹਰਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਸੋਨਾ ਸਸਤਾ ਹੋ ਸਕਦਾ ਹੈ, 40,000 ਤੱਕ ਪਹੁੰਚ ਸਕਦਾ ਹੈ। ਤੇ ਆਖਿਰਕਾਰ ਅਜਿਹਾ ਕਿਵੇਂ ਹੋ ਸਕਦਾ ਹੈ, ਇਸ ਦੇ ਪਿੱਛੇ ਦੇ ਕਾਰਨ ਕੀ ਹੋਣਗੇ, ਅੱਜ ਦੇ ਇਸ ਖਾਸ ਰਿਪੋਰਟ ਸਾਂਝਾ ਕਰਾਂਗੇ। ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ ਸੋਨੇ ਦੀਆਂ ਕੀਮਤਾਂ ਜੋ ਹਾਲ ਹੀ ਦੇ ਵਿੱਚ ਅਸਮਾਨ ਛੂ ਰਹੀਆਂ ਨੇ, ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਉਹ ਡਿੱਗ ਸਕਦੀਆਂ। ਮਾਹਰਾਂ ਦਾ ਇਹ ਦਾਅਵਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਨੇ ਦੀਆਂ ਕੀਮਤਾਂ 40% ਤੋਂ ਵੱਧ ਦੀ ਗਿਰਾਵਟ ਵੇਖੀ ਜਾ ਸਕਦੀ ਹੈ। ਸੋਨਾ ਫਿਰ ਤੋਂ ਮੱਧ ਵਰਗ ਦੇ ਵਿੱਚ ਪਹੁੰਚ ਸਕਦਾ ਹੈ। ਇਸ ਵੇਲੇ ਭਾਰਤੀ ਪ੍ਰਚੂਨ ਬਾਜ਼ਾਰ ਦੇ ਵਿੱਚ ਸੋਨੇ ਦੀ ਕੀਮਤ 91,000 ਰੁਪਏ ਪ੍ਰਤੀ 10 ਗ੍ਰਾਮ ਨੂੰ ਪਾਰ ਕਰ ਚੁੱਕੀ ਹੈ। ਪਿਛਲੇ 1 ਸਾਲ ਦੇ ਵਿੱਚ ਹੀ ਸੋਨੇ ਦੀ ਕੀਮਤ 35 ਤੋਂ 40% ਦਾ ਵਾਧਾ ਵੇਖਣ ਨੂੰ ਮਿਲਿਆ। 2025 ਦੇ ਵਿੱਚ ਸੋਨਾ ਲਗਭਗ 10,000 ਰੁਪਏ ਮਹਿੰਗਾ ਹੋ ਚੁੱਕਿਆ ਹੈ। ਅਮਰੀਕੀ ਵਿਸ਼ਲੇਸ਼ਕ ਫਰਮ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਸੋਨੇ ਦੀਆਂ ਕੀਮਤਾਂ ਹੁਣ ਤੱਕ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਚੁੱਕੀਆਂ ਨੇ, ਜਿਸ ਦੇ ਨਾਲ ਨਿਵੇਸ਼ਕਾਂ ਨੂੰ ਫਾਇਦਾ ਹੋਇਆ, ਪਰ ਖਪਤਕਾਰਾਂ ਤੇ ਬੋਝ ਪਿਆ। ਪਰ ਅਗਲੇ ਕੁਝ ਮਹੀਨਿਆਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਆ ਸਕਦੀ ਹੈ। ਇਹ ਗਿਰਾਵਟ 48% ਤੋਂ ਵੱਧ ਹੋਣ ਦਾ ਅਨੁਮਾਨ ਹੈ। ਜੇਕਰ ਅਜਿਹਾ ਹੁੰਦਾ ਹੈ ਤੇ ਇਹ ਗਹਿਣੇ ਖਰੀਦਦਾਰਾਂ ਦੇ ਲਈ ਇੱਕ ਵੱਡਾ ਫਾਇਦਾ ਹੋਣਗੇ, ਪਰ ਨਿਵੇਸ਼ਕਾਂ ਨੂੰ ਇਸ ਕਾਰਨ ਨੁਕਸਾਨ ਹੋ ਸਕਦਾ ਹੈ। ਤੇ ਹੁਣ ਗੱਲ ਕੀਤੀ ਜਾਵੇ ਕਿ ਕੀਮਤ ਕਿੰਨੀ ਘਟੇਗੀ। ਦੱਸਿਆ ਜਾ ਰਿਹਾ ਹੈ ਕਿ ਇਸ ਵੇਲੇ ਭਾਰਤੀ ਬਾਜ਼ਾਰ ਦੇ ਵਿੱਚ 24 ਕੈਰਟ ਸੋਨੇ ਦੀ ਕੀਮਤ ਲਗਭਗ 91,000 ਰੁਪਏ ਪ੍ਰਤੀ 10 ਗ੍ਰਾਮ ਤੇ ਹੈ। ਵਿਸ਼ਵ ਬਾਜ਼ਾਰ ਦੇ ਵਿੱਚ $3100 ਪ੍ਰਤੀ ਔਂਸ ਦੇ ਉੱਪਰ ਹੈ। ਨਾਲ ਹੀ ਨਾਲ ਜੇਕਰ ਲਗਭਗ 40% ਦੀ ਸੰਭਾਵਿਤ ਗਿਰਾਵਟ ਆਉਂਦੀ ਹੈ ਤੇ ਭਾਰਤ ਦੇ ਵਿੱਚ ਇਸ ਦੀ ਕੀਮਤ 50,000 ਰੁਪਏ ਪ੍ਰਤੀ 10 ਗ੍ਰਾਮ ਤੱਕ ਪਹੁੰਚ ਸਕਦੀ ਹੈ। ਇਹ ਵੀ ਦੱਸਿਆ ਗਿਆ ਹੈ ਕਿ ਵਿਸ਼ਵ ਬਾਜ਼ਾਰ ਦੇ ਵਿੱਚ ਸੋਨੇ ਦੀਆਂ ਕੀਮਤਾਂ $1820 ਪ੍ਰਤੀ ਔਂਸ ਤੱਕ ਡਿੱਗ ਸਕਦੀਆਂ ਹਨ, ਜੋ ਕਿ ਇੱਕ ਵੱਡੀ ਗਿਰਾਵਟ ਹੋਵੇਗੀ। ਸੋਨੇ ਦੀਆਂ ਕੀਮਤਾਂ ਦੇ ਵਿੱਚ ਹਾਲ ਹੀ 'ਚ ਵਾਧਾ ਆਰਥਿਕ ਅਨਿਸ਼ਚਿਤਤਾ, ਮਹਿੰਗਾਈ ਦੀਆਂ ਚਿੰਤਾਵਾਂ ਅਤੇ ਭੂ ਰਾਜਨੀਤਿਕ ਤਣਾਅ ਦੇ ਕਾਰਨ ਹੋਇਆ। ਨਿਵੇਸ਼ਕਾਂ ਨੇ ਸੋਨੇ ਨੂੰ ਇੱਕ ਸੁਰੱਖਿਅਤ ਸੰਪਤੀ ਵਜੋਂ ਚੁਣਿਆ ਹੈ, ਖਾਸ ਕਰਕੇ ਸਾਬਕਾ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਕਾਰਜਕਾਲ ਦੌਰਾਨ ਸ਼ੁਰੂ ਹੋਏ ਵਪਾਰ ਯੁੱਧ ਦੇ ਵਿਚਕਾਰ। ਹੁਣ ਬਹੁਤ ਸਾਰੇ ਕਾਰਨ ਹਨ ਜੋ ਕੀਮਤਾਂ ਨੂੰ ਘਟਾ ਸਕਦੇ ਨੇ। ਸੋਨੇ ਦੀ ਵਧਦੀ ਸਪਲਾਈ, ਸੋਨੇ ਦੇ ਉਤਪਾਦਨ ਦੇ ਵਿੱਚ ਕਾਫੀ ਵਾਧਾ ਹੋਇਆ। 2024 ਦੀ ਦੂਸਰੀ ਤਿਮਾਹੀ ਦੇ ਵਿੱਚ ਮਾਈਨਿੰਗ ਮੁਨਾਫਾ ਲਗਭਗ $1950 ਪ੍ਰਤੀ ਔਂਸ ਤੱਕ ਪਹੁੰਚ ਗਿਆ। ਗਲੋਬਲ ਰਿਜ਼ਰਵ ਵੀ 9% ਵੱਧ ਕੇ 2,16,265 ਟਨ ਹੋ ਚੁੱਕਿਆ ਹੈ, ਜਿਸ ਦੇ ਨਾਲ ਆਸਟ੍ਰੇਲੀਆ ਨੇ ਉਤਪਾਦਨ ਦੇ ਵਿੱਚ ਮਹੱਤਵਪੂਰਨ ਵਾਧਾ ਕੀਤਾ ਤੇ ਰੀਸਾਈਕਲ ਕੀਤੇ ਸੋਨੇ ਦੀ ਸਪਲਾਈ ਦੇ ਵਿੱਚ ਵੀ ਵਾਧਾ ਹੋਇਆ। ਘਟਦੀ ਮੰਗ, ਦੁਨੀਆ ਭਰ ਦੇ ਕੇਂਦਰੀ ਬੈਂਕ ਜਿਨ੍ਹਾਂ ਨੇ ਪਿਛਲੇ ਸਾਲ 1045 ਟਨ ਸੋਨਾ ਖਰੀਦਿਆ ਸੀ, ਹੁਣ ਖਰੀਦਦਾਰਾਂ ਨੂੰ ਹੌਲੀ-ਹੌਲੀ ਕਰਕੇ ਦੇ ਸਕਦੇ ਨੇ। ਵਰਲਡ ਗੋਲਡ ਕੌਂਸਲ ਦੇ ਇੱਕ ਸਰਵੇਖਣ ਦੇ ਵਿੱਚ ਪਾਇਆ ਗਿਆ ਹੈ ਕਿ 71% ਕੇਂਦਰੀ ਬੈਂਕ ਆਪਣੇ ਸੋਨੇ ਦੇ ਭੰਡਾਰ ਨੂੰ ਘਟਾਉਣ ਜਾਂ ਫਿਰ ਮੌਜੂਦਾ ਪੱਧਰ ਤੇ ਬਣਾਏ ਰੱਖਣ ਦੀ ਯੋਜਨਾ ਬਣਾ ਰਹੇ ਨੇ। ਮਾਰਕੀਟ ਸੰਤ੍ਰਿਪਤਾ, 2024 ਦੇ ਵਿੱਚ ਸੋਨੇ ਦੇ ਖੇਤਰ ਦੇ ਵਿੱਚ ਰੇਲਵੇ ਅਤੇ ਪ੍ਰਾਪਤੀਆਂ ਦੇ ਵਿੱਚ 32% ਦਾ ਵਾਧਾ ਹੋਇਆ, ਜੋ ਕਿ ਬਾਜ਼ਾਰ ਦੇ ਵਿੱਚ ਸਿਖਰ ਨੂੰ ਦਰਸਾਉਂਦਾ ਹੈ। ਇਸ ਤੋਂ ਇਲਾਵਾ ਸੋਨਾ ਸਮਰਥਿਤ ETF ਦੇ ਵਿੱਚ ਵਾਧਾ ਉਹਨਾਂ ਪਾਰਟਨਰਾਂ ਨੂੰ ਦਰਸਾਉਂਦਾ ਹੈ ਜੋ ਕਿ ਪਿਛਲੇ ਕੀਮਤਾਂ ਦੇ ਵਿੱਚ ਸੁਧਾਰ ਤੋਂ ਪਹਿਲਾਂ ਦੇਖੀ ਗਈ ਸੀ। ਇੱਕ ਪਾਸੇ ਜੌਨ ਮਿਲਸ ਦਾਅਵਾ ਕਰ ਰਹੀ ਹੈ ਕਿ ਸੋਨੇ ਦੀ ਕੀਮਤ ਦੇ ਵਿੱਚ ਵੱਡੀ ਗਿਰਾਵਟ ਆਵੇਗੀ, ਦੂਸਰੇ ਪਾਸੇ ਬੋਫਾ ਅਤੇ ਸੌਕਸ ਵਰਗੇ ਵੱਡੇ ਜਿਹੜੇ ਵਿੱਤੀ ਸੰਸਥਾਨਾਂ ਦਾ ਮੰਨਣਾ ਹੈ ਕਿ ਸੋਨੇ ਦੀ ਕੀਮਤ ਉੱਚੀ ਰਹੇਗੀ। ਬੈਂਕ ਆਫ ਅਮਰੀਕਾ ਦਾ ਅਨੁਮਾਨ ਹੈ ਕਿ ਅਗਲੇ 2 ਸਾਲਾਂ ਦੇ ਵਿੱਚ ਸੋਨੇ ਦੀ ਕੀਮਤ $3500 ਪ੍ਰਤੀ ਔਂਸ ਤੱਕ ਪਹੁੰਚ ਸਕਦੀ ਹੈ, ਜਦੋਂ ਕਿ ਗੋਲਡਮੈਨ ਸੌਕਸ ਦਾ ਅਨੁਮਾਨ ਹੈ ਕਿ 2025 ਦੇ ਅੰਤ ਤੱਕ ਸੋਨੇ ਦੀ ਕੀਮਤ $3300 ਪ੍ਰਤੀ ਔਂਸ ਤੱਕ ਪਹੁੰਚ ਸਕਦੀ ਹੈ। ਤੇ ਹੁਣ ਦੀ ਗੱਲ ਕੀਤੀ ਜਾਵੇ ਕਿ 40% ਤੱਕ ਦੀ ਗਿਰਾਵਟ ਸੋਨੇ ਦੀਆਂ ਕੀਮਤਾਂ 'ਚ ਆ ਸਕਦੀ ਹੈ, ਤੇ ਉਸ ਵੇਲੇ ਸੋਨੇ ਦੀ ਇਹ ਕੀਮਤ 50 ਤੋਂ 55,000 ਦੇ ਵਿਚਕਾਰ ਹੁੰਦੀ ਹੋਈ ਨਜ਼ਰ ਆ ਸਕਦੀ ਹੈ, ਜੋ ਕਿ ਕਿਤੇ ਨਾ ਕਿਤੇ ਖਰੀਦਦਾਰਾਂ ਨੂੰ ਕਾਫੀ ਵੱਡੀ ਖੁਸ਼ਖਬਰੀ ਹੈ, ਉਹਨਾਂ ਦੇ ਲਈ ਚੰਗਾ ਹੋਵੇਗਾ, ਪਰ ਦੂਸਰੇ ਪਾਸੇ ਜਿਹੜੇ ਨਿਵੇਸ਼ਕ ਹੈ ਉਹਨਾਂ ਦੀਆਂ ਪਰੇਸ਼ਾਨੀਆਂ ਵੱਧ ਸਕਦੀਆਂ ਨੇ।